ਕਰ ਸੰਗਤ ਤੂੰ ਸਾਧ ਕੀ 68 ਤੀਰਥ ਨਹਾਉ। ਕਹਿੰਦੇ ਐਂ ਸਮਝ ਲਾ ਵੀ 68 ਤੀਰਥਾਂ ਦਾ ਇਸ਼ਨਾਨ ਹੋ ਗਿਆ ਜੇ ਤੂੰ ਸਾਧ ਦੀ ਸੰਗਤ ਕਰ ਲਈ। ਤੇ ਸਾਡੇ ਹੁਣ ਕੀ ਬਣਿਆ ਵਾ ਸਾਡੀ ਨਜ਼ਰ 'ਚ? ਅਸੀਂ ਜੇ ਕਿਸੇ ਨੂੰ ਮਾੜਾ ਕਹਿਣਾ ਹੋਵੇ ਸਾਧ ਕਹਿਣੇ ਆ। ਸਾਡੇ ਅਖਬਾਰਾਂ ਵਾਲੇ, ਚੈਨਲਾਂ ਵਾਲੇ ਜਾਣੀ ਸਾਧ ਕਹਿ ਕੇ ਭੰਡਦੇ ਆ, ਉਹ ਇਹ ਨਹੀਂ ਦੇਖਦੇ ਵੀ ਗੁਰੂ ਗ੍ਰੰਥ ਸਾਹਿਬ ਕੀ ਕਹਿੰਦਾ, ਕਿਉਂਕਿ ਪੜ੍ਹਿਆ ਨਹੀਂ ਨਾ। ਜੇ ਪੜ੍ਹਿਆ ਹੋਵੇ ਤਾਂ ਇਹ ਸ਼ਬਦ ਦਾ ਵੀ ਸਤਿਕਾਰ ਹੋਵੇ। ਕਰ ਸੰਗਤ ਤੂੰ ਸਾਧ ਕੀ 68 ਤੀਰਥ ਨਹਾਓ, ਜੀਉ ਪ੍ਰਾਣ ਮਨ ਤਨ ਹਰੇ ਸਾਚਾ ਇਹ ਸੁਆਉ। ਕਹਿੰਦੇ ਤੈਨੂੰ ਮਿਲੂਗਾ ਕੀ? ਤੇਰਾ ਜਿਹੜਾ ਜੀ ਉਧਰਿਆ ਜਾ ਰਹਿੰਦਾ ਨਾ, ਕਿਤੇ ਹੀ ਜੀ ਨਹੀਂ ਲੱਗਦਾ, ਸਭ ਕੁਝ ਹੁੰਦਿਆਂ ਸੁੰਦਿਆਂ ਵੀ ਨਹੀਂ ਲੱਗਦਾ, ਸਮਝ ਹੀ ਨਹੀਂ ਆਉਂਦੀ ਅਸਲ ਗੱਲ ਕੀ ਆ। ਤੇਰੇ ਪ੍ਰਾਣ ਆ ਜਿਹੜੇ ਕੰਬਦੇ ਰਹਿੰਦੇ ਆ ਡਰ ਨਾਲ, ਸੁੰਗੜ ਜਾਂਦੇ ਆ ਪ੍ਰਾਣ, ਤੂੰ ਕਿਤੋਂ ਜੋਗਾ ਵੀ ਨਹੀਂ ਰਹਿੰਦਾ, ਮਨ ਤੇਰਾ ਉਦਾਸ ਰਹਿੰਦਾ, ਤਨ ਤੇਰਾ ਨਿਢਾਲ ਰਹਿੰਦਾ। ਕਹਿੰਦੇ।